ਪਰ ਇਹਨਾਂ ਨੇ ਆਉਂਦੇ ਰਹਿਣਾ, ਇਹ ਨਹੀਂ ਵੀ ਹਲੇ ਹੁਣ ਹੀ ਆਏ ਨੇ। ਬੈਠੋ ਤੁਸੀਂ।
ਕੀ ਹੋਇਆ? ਘਬਰਾਉਣੇ ਕਿਉਂ ਪਏ ਹੋ? ਸੇਵਾ ਲੈ ਕੇ ਪਹੁੰਚੇ ਹਾਂ, ਤੁਹਾਡੀ ਮਦਦ ਕਰਾਂਗੇ। ਹੋਰ ਵੀ ਵੀਰ ਇੱਥੇ ਆ ਰਹੇ ਨੇ।
ਫੋਨ ਨਹੀਂ ਛੇੜਨਾ।
ਆਹ ਦੇਖੋ, ਗਲੋਬਲ 6 ਦੇ ਵਲੰਟੀਅਰ ਪਹੁੰਚੇ ਨੇ।
ਫੋਨ ਤੇ ਨਹੀਂ ਛੱਡ।
ਇਹ ਉੱਥੇ ਪਹੁੰਚਦੇ ਜਿੱਥੇ ਪਾਣੀ ਮੁੱਕਣ ਵਾਲਾ ਹੈ। ਇੱਥੇ ਤਾਂ ਪਾਣੀ ਚਲੋ ਆ ਗਿਆ ਹੁਣ, ਤਾਂ ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਕੋਈ ਐਵੇਂ ਬੈਠੀ ਆ। ਬਸ ਅਸੀਂ ਆਪਣੇ ਬੱਚੇ ਹੀ ਖੜੇ ਨੇ, ਕੁਛ ਨਹੀਂ ਖੜਿਆ।
ਸਭ ਕੁਝ ਰੁ\ ਗਿਆ।
ਹਾਂਜੀ, ਹਬਕਾ ਜੀ ਆ ਤੁਹਾਡੇ ਸਾਹਮਣੇ ਦੇਖਣ ਦੇ ਆ।
ਸਾਹਮਣੇ ਹੀ ਆ।
ਅਸੀਂ ਕਦੀ ਕੋਈ ਆਵੇ ਤੁਹਾਡੀਆਂ ਰਜਾਈਆਂ।
ਬੱਚੇ ਕੱਢ ਕੇ ਲੈ ਗਏ ਆ, ਘਰ ਇੱਦਾਂ ਹੀ ਖੁੱਲ੍ਹਾ ਛੱਡ ਕੇ ਦੌੜ ਗਏ।
ਠੀਕ ਹੈ, ਘਬਰਾਉਣਾ ਨਹੀਂ ਹੈ। ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ ਰੋਣਾ ਨਹੀਂ ਤੁਸੀਂ।
ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ ਜੇਗੀ।
ਆ ਲਿਆ, ਅਪੜਾਈਆਂ ਫੜਾ ਦੇ ਇੱਧਰ, ਫੜਾ, ਇੱਧਰ ਫੜਾ ਦੇ, ਫੜਾ ਦੇ ਵੀਰੇ।
ਗੱਦਾ ਵੀ
ਇੱਧਰ ਫੜਾ ਦਿਓ। ਘਰ ਵਾਲੀ ਆ।
ਬਿਲਕੁਲ, ਪਰ ਇਹਨਾਂ ਨੇ ਆਉਂਦੇ ਰਹਿਣਾ, ਇਹ ਨਹੀਂ ਵੀ ਹਲੇ ਹੁਣ ਹੀ ਆਏ ਨੇ। ਬੈਠੋ ਤੁਸੀਂ।
ਕੀ ਹੋਇਆ? ਘਬਰਾਉਣੇ ਕਿਉਂ ਪਏ ਹੋ? ਸੇਵਾ ਲੈ ਕੇ ਪਹੁੰਚੇ ਹਾਂ, ਤੁਹਾਡੀ ਮਦਦ ਕਰਾਂਗੇ। ਹੋਰ ਵੀ ਵੀਰ ਇੱਥੇ ਆ ਰਹੇ ਨੇ।
ਫੋਨ ਨਹੀਂ ਛੇੜਨਾ।
ਆਹ ਦੇਖੋ, ਗਲੋਬਲ 6 ਦੇ ਵਲੰਟੀਅਰ ਪਹੁੰਚੇ ਨੇ।
ਫੋਨ ਤੇ ਨਹੀਂ ਛੱਡ।
ਇਹ ਉੱਥੇ ਪਹੁੰਚਦੇ ਜਿੱਥੇ ਪਾਣੀ ਮੁੱਕਣ ਵਾਲਾ ਹੈ। ਇੱਥੇ ਤਾਂ ਪਾਣੀ ਚਲੋ ਆ ਗਿਆ ਹੁਣ, ਤਾਂ ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਕੋਈ ਐਵੇਂ ਬੈਠੀ ਆ। ਬਸ ਅਸੀਂ ਆਪਣੇ ਬੱਚੇ ਹੀ ਖੜੇ ਨੇ, ਕੁਛ ਨਹੀਂ ਖੜਿਆ।
ਸਭ ਕੁਝ ਰੁ\ ਗਿਆ।
ਹਾਂਜੀ, ਹਬਕਾ ਜੀ ਆ ਤੁਹਾਡੇ ਸਾਹਮਣੇ ਦੇਖਣ ਦੇ ਆ।
ਸਾਹਮਣੇ ਹੀ ਆ।
ਅਸੀਂ ਕਦੀ ਕੋਈ ਆਵੇ ਤੁਹਾਡੀਆਂ ਰਜਾਈਆਂ।
ਬੱਚੇ ਕੱਢ ਕੇ ਲੈ ਗਏ ਆ, ਘਰ ਇੱਦਾਂ ਹੀ ਖੁੱਲ੍ਹਾ ਛੱਡ ਕੇ ਦੌੜ ਗਏ।
ਆਓ।
ਠੀਕ ਹੈ, ਘਬਰਾਉਣਾ ਨਹੀਂ ਹੈ। ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ ਰੋਣਾ ਨਹੀਂ ਤੁਸੀਂ।
ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੇਗੀ, ਲਾਈਟ ਜਗ ਜੇਗੀ।
ਆ ਲਿਆ, ਅਪੜਾਈਆਂ ਫੜਾ ਦੇ ਇੱਧਰ, ਫੜਾ, ਇੱਧਰ ਫੜਾ ਦੇ, ਫੜਾ ਦੇ ਵੀਰੇ।
ਗੱਦਾ ਵੀ
ਇੱਧਰ ਫੜਾ ਦਿਓ। ਘਰ ਵਾਲੀ ਆ।